ਲਈ ਬਹੁਤ ਖੁਸ਼ੀ ਦਾ ਦਿਨ ਹੈ because ਮੇਰਾ ਪੰਦਰਾਂ ਤਰੀਕ ਨੂੰ ਵਿਆਹ ਹੈ ਤੇ ਅੱਜ ਮੈਨੂੰ ਅਹ, ਮਾਣਯੋਗ ਸੀਐਮ ਸਾਹਿਬ ਦੁਆਰਾ ਨਿਯੁਕਤੀ ਪੱਤਰ ਵੀ ਮਿਲਿਆ। ਉਹਨਾਂ ਨੂੰ ਪਰਸਨਲੀ ਮਿਲੀ ਵੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਮੈਂ ਉਹਨਾਂ ਨੂੰ ਸਰ ਨੂੰ ਕਿਹਾ ਵੀ ਮੈਂ ਕਾਫੀ ਟਾਈਮ ਦੀ ਮਿਹਨਤ ਕਰ ਰਹੀ ਹਾਂ, ਪਰ ਮੈਨੂੰ ਅਹ, ਜਿਹੜੀ ਸਫਲਤਾ ਹੈ ਉਹ ਹੁਣ ਜਾ ਕੇ ਮਿਲੀ ਹੈ। ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬਹੁਤ ਸਾਰੀ ਜ਼ਿੰਦਗੀ 'ਚ ਆਪਣੇ ਸਾਰਿਆਂ ਦੇ ਇੱਛਾ ਮੁਤਾਬਕ ਨਤੀਜੇ ਨਹੀਂ ਆਉਂਦੇ। ਸਟੂਡੈਂਟ ਸੋਚਦਾ ਹੈ ਪਚਾਨਵੇਂ ਪਰਸੈਂਟ ਨੰਬਰ ਆਉਣਗੇ, ਅੱਸੀ ਰਹਿ ਜਾਂਦੇ ਆ। ਹੁਣ ਜਾਓਗੇ, ਬੈਠੋਗੇ ਕੁਰਸੀਆਂ ਤੇ, ਕਿਸੇ ਦਾ ਕੋਈ ਪੈਸਾ ਤਾਂ ਨਹੀਂ ਲੱਗਿਆ ਜੀ? ਕਿਸੇ ਨੇ ਕੋਈ ਪੈਸਾ ਦਿੱਤਾ ਹੋਵੇ, ਕਿਸੇ ਨੂੰ ਕਿਸੇ ਐਮਐਲਏ ਤੱਕ ਜਾਂ ਕਿਸੇ ਹੋਰ ਤੱਕ ਕੋਈ ਪਹੁੰ ਕੋਈ ਸਿਫਾਰਿਸ਼ ਲਵਾਉਣੀ ਪਈ ਹੋਵੇ? ਬਿਲਕੁਲ। ਤੇ ਹੁਣ ਤੁਸੀਂ ਜਦੋਂ ਜਾਓਗੇ, ਤੁਸੀਂ ਇਹ ਸਮਝ ਲਿਓ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਨਾ, ਉਹ ਸਭ ਤੋਂ ਪਹਿਲਾਂ ਸਵੇਰੇ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਜਿੱਥੇ ਵੀ ਉਹਦੀ ਮੰਨਤ ਹੈ, ਉਹ ਉੱਥੇ ਜਾਊਗਾ। ਉਹ ਕਹੂਗਾ, ਹੇ ਪ੍ਰਮਾਤਮਾ, ਅੱਜ ਮੇਰਾ ਆਹ ਕੰਮ ਹੈ, ਕੋਈ ਤੇਰਾ ਰੂਪ ਹੀ ਬੈਠਾ ਹੋਵੇ ਕੁਰਸੀ ਤੇ ਮੂਹਰੇ, ਬਾਬੂ ਜਾਂ ਅਫਸਰ ਜਿਹੜਾ, ਮੇਰਾ ਕੰਮ ਬਣ ਜੇ ਤਾਂ ਮੇਰੀ ਕਬੀਲਦਾਰੀ ਲੀਹ ਤੇ ਚੜ੍ਹ ਜੂ, ਕੁੜੀ ਦਾ ਵਿਆਹ ਕਰ ਲਾਂਗੇ, ਮੁੰਡੇ ਦੀ ਫੀਸ ਭਰ ਦੇਣ। ਹੁਣ ਅੱਗੇ ਉਹ ਤੁਹਾਡੇ ਕੋਲੇ ਆ ਗਿਆ, ਉਹ ਤੁਸੀਂ ਕਹਤਾ ਨਾ ਵੀ ਇਹ ਨੀ ਤੇਰਾ ਕੰਮ ਹੋਣਾ, ਮੈਂ ਤੀਜੇ ਦਿਨ ਮੂੰਹ ਚੱਕ ਕੇ ਆ ਜਾਣੇ ਇੱਥੇ, ਚਲੋ ਇਹ ਕੰਮ ਨਹੀਂ ਹੋਣਾ। ਜਾਂ ਫਿਰ ਤੁਸੀਂ ਕਹਤਾ ਆਜੋ ਬਾਪੂ ਜੀ ਬੈਠੋ, ਤੁਸੀਂ ਪਾਣੀ ਪੀਓ, ਇੱਕ ਕਾਗਜ਼ ਜਿਹਾ ਘੱਟ ਹੈ, ਉਹ ਇਸੇ ਦਫ਼ਤਰ 'ਚ ਹੀ ਪੂਰਾ ਕਰਾ ਕੇ ਮੈਂ ਹੁਣੀ ਕਰਕੇ ਦੇਣਾ ਤੁਹਾਡਾ ਕੰਮ, ਫਿਰ ਉਹ ਕੰਮ ਕਰ ਦੂੰਗੇ। ਪਹਿਲੇ ਕੇਸ 'ਚ ਤਾਂ ਫਿਰ ਉਹ ਬਦਦੁਆ ਦੇਊਗਾ ਜੀ ਵੀ ਯਾਰ ਆਹ ਕੀ, ਤੇ ਨਾਲ ਇਹਦਾ ਮਤਲਬ ਤੁਸੀਂ ਪਰਮਾਤਮਾ ਦੀ ਅਰਦਾਸ ਵੀ ਮੋੜਤੀ ਵਾਪਸ। ਦੂਜੇ ਕੇਸ 'ਚ ਇਹ ਕੰਮ ਕਰਾ ਤਾਂ ਉਹ ਫਿਰ ਦੁਬਾਰਾ ਜਾਊਗਾ, ਜਾਂਦਾ ਹੋਇਆ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਕਿ ਪਰਮਾਤਮਾ ਆ ਜਿਹੜਾ ਮੁੰਡੇ ਨੇ ਅੱਜ ਮੇਰਾ ਕੰਮ ਕਰਾਇਆ, ਜਿਹੜੀ ਕੁੜੀ ਨੇ ਅੱਜ ਮੇਰਾ ਕੰਮ ਕਰਾਇਆ, ਇਹਨੂੰ ਪਰਮਾਤਮਾ ਤਰੱਕੀਆਂ ਬਖਸ਼ੀ, ਤੰਦਰੁਸਤੀਆਂ ਬਖਸ਼ੀ, ਫਿਰ ਤੁਹਾਨੂੰ ਦੁਆ ਮਿਲਦੀ ਆ। ਸੋ ਦੁਆ ਵਾਪਸ ਨਹੀਂ ਕਰਨੀ। ਬਸ ਇਹ ਹੈ ਜਿਹੜੀ ਕੁਰਸੀ ਤੇ ਬੈਠੇ ਹੋ, ਹਰ ਕੁਰਸੀ ਦਾ ਆਪਦਾ ਆਪਦਾ ਮਾਣ ਹੈ, ਕੋਈ ਕੁਰਸੀ ਛੋਟੀ ਵੱਡੀ ਨਹੀਂ ਹੈਗੀ। ਮੈਂ ਇੱਕ ਤਹਿਸੀਲ ਦੇ ਵਿੱਚ ਗਿਆ ਸਮਰਾਲੇ, ਵੈਸੇ ਹੀ ਚਲਾ ਗਿਆ ਮੈਂ ਚੰਗ, ਤਾਂ ਤਹਿਸੀਲਦਾਰ ਸਾਹਿਬ ਕਹੇ ਕੁਰਸੀ ਤੋਂ ਖੜੇ ਹੋ ਕੇ ਮੈਨੂੰ ਕਹਿੰਦੇ ਜੀ ਆ ਜਾਓ ਬੈਠੋ। ਮੈਂ ਕਹਿੰਦਾ ਨਹੀਂ, ਇਹ ਕੁਰਸੀ ਤੇਰੀ ਹੈ, ਇਸ ਕੁਰਸੀ ਦੀ ਜ਼ਿੰਮੇਵਾਰੀਆਂ ਮੈਂ ਨਹੀਂ ਨਿਭਾ ਸਕਦਾ, ਕੁਰਸੀ ਤੇਰੀ ਹੈ, ਮੈਂ ਨਹੀਂ ਬਹਿੰਦਾ, ਮੈਂ ਇੱਧਰ ਬਹਿ ਜਾਣਾ ਨਾਲ। ਹਰ ਕੁਰਸੀ ਦਾ ਆਪਣਾ ਮਾਣ ਇੱਜ਼ਤ ਹੈ ਜੀ, ਕੋਈ ਕੁਰਸੀ ਛੋਟੀ ਵੱਡੀ ਨਹੀਂ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਰੁਪਈਏ ਦੀ ਵੀ ਵੈਲਿਊ ਹੈ। ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ। ਬਸ ਜੇ ਇੱਥੋਂ ਤੁਸੀਂ ਬਿਨਾਂ ਪੈਸੇ ਜਾਂ ਬਿਨਾਂ ਸਿਫਾਰਿਸ਼ ਤੋਂ ਗਏ ਹੋ, ਗਾਹਾਂ ਤੁਸੀਂ ਕੰਮ ਵੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਤੋਂ ਕਰਨੇ ਨੇ। ਇਹ ਗੱਲ ਕਹਿਣਾ ਹੈ ਤੁਹਾਨੂੰ ਮੈਂ ਅੱਜ। ਹੌਲੀ ਹੌਲੀ ਆਪਾਂ ਬਦਲ ਲਾਂਗੇ ਇਹ ਚੀਜ਼, ਕਿਉਂਕਿ ਆਪਣੇ ਨਾ ਖੂਨ ਦੇ ਵਿੱਚ ਆ ਗਿਆ ਕਿ ਸ਼ਾਇਦ ਰਿਸ਼ਵਤ ਜਿਹੜੀ ਹੈ ਇਹਦੇ ਬਿਨਾਂ ਕੰਮ ਹੁੰਦਾ ਹੀ ਨਹੀਂ। ਇੱਕ ਤੇ ਚੰਗਾ ਤਹਿਸੀਲਦਾਰ ਲਾਤਾ, ਉਹ ਪੈਸੇ ਨਹੀਂ ਲੈਂਦਾ ਸੀ, ਉਹਨੇ ਬਜ਼ੁਰਗ ਦੀ ਰਜਿਸਟਰੀ ਬਿਨਾਂ ਪੈਸਿਆਂ ਤੋਂ ਕਰਤੀ। ਸਾਰਾ ਦਿਨ ਉਹ ਬਜ਼ੁਰਗ ਨਾ ਬਾਹਰ ਆ ਕੇ ਵਸੀਕਾ ਨਵੀਸਾਂ ਨੂੰ ਨਾ ਰਜਿਸਟਰੀ ਦਿਖਾਈ ਗਿਆ, ਕਹਿੰਦਾ ਯਾਰ ਕੁਛ ਨਾ ਕੁਛ ਤਾਂ ਗਲਤ ਹੋਣਾ, ਮੇਰੇ ਤੋਂ ਪੈਸੇ ਨਹੀਂ ਲਏ। ਮੈਂ ਸਾਨੂੰ ਵੀ ਨਹੀਂ ਯਕੀਨ ਆਉਂਦਾ ਓਨਾ ਚਿਰ ਜਿੰਨ ਚਿਰ ਪੈਸੇ ਨਾ ਦਈਏ ਵੀ ਕੰਮ ਹੋ ਗਿਆ ਹੋਊਗਾ। ਕੀ ਕਰੀਏ ਹੁਣ, ਫਿਰ ਹੌਲੀ ਹੌਲੀ ਹੋਊਗਾ ਨਾ ਠੀਕ ਹੈ, ਫਿਰ ਹੋ ਜਾਊਗਾ ਠੀਕ। ਪਰ ਜਦੋਂ ਇੱਥੋਂ ਨਿੱਤਰਿਆ ਹੋਇਆ ਪਾਣੀ ਜਾਊਗਾ, ਭਾਵੇਂ ਅੱਗੇ ਥੋੜਾ ਬਹੁਤ ਗੰਧਲਾ ਵੀ ਹੋਵੇ, ਜਦੋਂ ਉਹ 'ਚ ਨਿੱਤਰਿਆ ਹੋਇਆ ਪਾਣੀ ਪਾ ਦਈਏ ਤਾਂ ਉਹਦਾ ਗੰਧਲਾਪਣ ਤਾਂ ਘਟਦਾ ਹੀ ਹੈ ਨਾ ਫਿਰ। ਸੋ ਇਸ ਕਰਕੇ ਮੈਂ ਤੁਹਾਨੂੰ ਨਿੱਤਰਿਆ ਹੋਇਆ ਪਾਣੀ ਕਹੂੰਗਾ, ਮੈਂ ਤੁਹਾਨੂੰ ਸੱਜਰੀ ਤਰੇਲ ਦੇ ਮੋਤੀ ਕਹੂੰਗਾ, ਤਾਂ ਤੁਸੀਂ ਗੰਧਲੇ ਪਾਣੀ ਦੀਆਂ ਬਾਲਟੀਆਂ ਨੂੰ ਜਮਾਂ ਸਾਫ਼ ਸੁਥਰੀਆਂ ਕਰਨਾ, ਕਲੀਅਰ, ਕ੍ਰਿਸਟਲ ਕਲੀਅਰ। ਗੱਲਾਂ ਹੋਣ ਇਲਾਕੇ 'ਚ ਵੀ ਹਾਂ ਯਾਰ ਉਹਨਾਂ ਦਾ ਮੁੰਡਾ ਨੌਕਰੀ ਤੇ ਲੱਗਿਆ, ਪਰ ਬਈ ਕਿਆ ਉਹਦੀ ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼। ਆਹੀ ਹੈ ਇੱਜ਼ਤ ਹੀ ਹੁੰਦੀ ਹੈ, ਹੋਰ ਕੀ ਹੈ ਜੀ ਇੱਥੇ। ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਜਿਹੜਾ ਆਖਰੀ ਕੱਪੜਾ ਹੈ ਨਾ ਬੰਦੇ ਨੂੰ ਮਿਲਦਾ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ। ਜਿਨ੍ਹਾਂ ਲਈ ਤੂੰ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ ਜੀ, ਜਿੰਨਾਂ ਵਾਸਤੇ ਸਾਰੇ ਪਾਪ ਕਰੀ ਜਾਂਦੇ ਸਾਰੀ ਉਮਰ, ਇੱਕ ਘੰਟਾ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਬਾਅਦ ਚ ਆ ਜਾਊਗੀ, ਕਿਹੜਾ ਚੱਕੀ ਇਥੋਂ, ਉਹ ਫੁੱਲਾਂ ਤੇ ਬੁਲਾ ਲਾਂਗੇ ਭੂਆ ਨੂੰ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਉਣੀ ਹੈ, ਆਹ ਵੈਲਿਊ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੇ ਲੱਤਾਂ ਨੂੰ ਤੁਰਨ ਵਾਸਤੇ ਤੇ ਭੱਜਣ ਵਾਸਤੇ ਵਰਤੋ, ਦੂਜਿਆਂ ਦੀਆਂ ਲੱਤਾਂ 'ਚ ਲੱਤ ਫਸਾਉਣ ਵਾਸਤੇ ਨਾ ਵਰਤੋ। ਉਹਨੂੰ ਵੀ ਤਰੱਕੀ ਕਰ ਲੈਣ ਦਿਓ। ਸਗੋਂ ਹੁਣ ਤੁਸੀਂ ਜਾਓਗੇ ਜਦੋਂ ਘਰੇ, ਤੁਹਾਨੂੰ ਬਹੁਤ ਸਾਰੇ ਪੁੱਛਣ ਆਉਣਗੇ ਲੋਕ ਮਹੱਲੇ ਦੇ, ਪਿੰਡ ਦੇ, ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਤੁਸੀਂ ਦੱਸ ਦਿਓ ਕਿ ਆਹ ਪੇਪਰ ਦਿੱਤਾ, ਇਹਦੇ ਨਾਲ ਆਹ ਕਰ ਲਈ, ਇੰਨੀ ਫੀਸ ਹੈ, ਇੱਥੇ ਹੈ, ਉਹ ਵੀ ਲੱਗ ਜੂਗਾ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਹੁਣ ਪਿੰਡਾਂ ਦੇ ਵਿੱਚ ਇਹ ਮੁਕਾਬਲਾ ਹੋ ਗਿਆ, ਤੁਹਾਡੇ ਪਿੰਡ ਦੇ ਕਿੰਨੇ ਮੁਲਾਜ਼ਮ ਹੋ ਗਏ ਬਾਈ, ਸਾਡੇ ਤਾਂ ਸੱਤ ਹੋ ਗਏ, ਦੋ ਸਾਡੇ ਪਿੰਡ ਦੇ ਹੋਰ ਆਉਣਗੇ ਹੁਣ। ਸੋ ਆਹ ਮੁਕਾਬਲੇ ਹੋਣ ਲੱਗ ਗਏ ਹੁਣ। ਅੱਜ ਤਾਂ ਕੜਾਹੀਆਂ ਚੜਨਗੀਆਂ ਜਦੋਂ ਜਾਓਗੇ, ਜਲੇਬੀਆਂ ਬਣਨਗੀਆਂ ਅੱਜ। ਹਾਂ ਬਣਨ ਤੋਂ ਬੜੀ ਮੁਸ਼ਕਲ ਨਾਲ, ਬੜੇ ਟਾਈਮ ਆ, ਬੜੀ ਮੁਸ਼ਕਲ ਨਾਲ ਟਾਈਮ ਆਇਆ ਖੁਸ਼ੀਆਂ ਦਾ। ਸੋ ਨਾਲ ਇੱਕ ਹੋਰ ਵੀ ਦੱਸ ਦਿੰਦਾ, ਇਹ ਕੋਈ ਐ ਮੁੱਕਦਾ ਨਹੀਂ ਸਾਡਾ ਕੰਮ। ਨੌ ਅੱਜ ਨੌ ਹੈ, ਅਠਾਰਾਂ ਤਰੀਕ ਨੂੰ ਐਸੇ ਜਗ੍ਹਾ ਤੇ ਲਗਭਗ ਪੰਜ ਸੌ ਨੱਬੇ ਹੋਰ ਨੌਕਰੀਆਂ ਦੇਊਂਗਾ ਅਠਾਰਾਂ ਨੂੰ।
ਹੋਰ ਡਿਪਾਰਟਮੈਂਟ ਦੀਆਂ ਨੇ, ਹੋਰ ਡਿਪਾਰਟਮੈਂਟਾਂ ਦੀਆਂ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਜਦੋਂ ਹੀ ਕੋਈ ਕਲੀਅਰ ਹੋ ਜੇ, ਕੋਰਟ ਕੂਟ ਦਾ ਕੋਈ ਪੰਗਾ ਨਾ ਰਵੇ, ਅਸੀਂ ਆਪ ਲੜਦੇ ਹਾਂ ਤੁਹਾਡੇ ਵਕੀਲ ਬਣ ਕੇ ਕਿ ਕੋਈ ਕੋਰਟ ਦੇ ਵਿੱਚ ਤਾਂ ਕੇਸ ਪੈ ਜੇ, ਆ ਨਾ ਹੋ ਜੇ ਕਿ ਮੈਂ ਇੱਥੇ ਨਿਯੁਕਤੀ ਪੱਤਰ ਦੇ ਦਾਂ, ਕੱਲ੍ਹ ਤੋਂ ਤੁਸੀਂ ਵਕੀਲ ਭਾਲਦੇ ਫਿਰਦੇ ਹੋ ਯਾਰ ਵੀ ਕੋਰਟ ਦੇ ਵਿੱਚ ਕੇਸ ਪੈ ਗਿਆ। ਸਾਰਾ ਕਲੀਅਰ ਕਰਕੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਇੱਥੇ ਬੁਲਾਉਂਦੇ ਹਾਂ। ਸੋ ਜਾ ਕੇ ਕੁਰਸੀਆਂ ਤੇ ਬੈਠੋਗੇ, ਵਧੀਆ ਗੱਲ। ਜ਼ਿੰਮੇਵਾਰੀ ਇੱਕ, ਦੇਖੋ ਜਦੋਂ ਜ਼ਿੰਮੇਵਾਰੀ ਆ ਜਾਂਦੀ ਹੈ ਨਾ, ਉਦੋਂ ਬਹੁਤ ਕੇਅਰਫੁਲ ਚੱਲਣਾ ਪੈਂਦਾ। ਮੁਹੰਮਦ ਬਖਸ਼ ਬਹੁਤ ਵੱਡੇ ਸੂਫੀ ਸ਼ਾਇਰ ਹੋਏ ਨੇ। ਉਹਨਾਂ ਲਿਖਿਆ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਇੱਥੇ ਘੜਾ ਨਹੀਂ ਹੈਗਾ, ਇੱਥੇ ਹੈਗਾ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਸਾਰੀਆਂ ਗਈਆਂ ਸੀ, ਪਰ ਕੋਈ ਕੋਈ ਮੁੜਪੀ ਭਰ ਕੇ। ਹਰੇਕ ਨੂੰ ਜ਼ਿੰਮੇਵਾਰੀ ਨਹੀਂ ਮਿਲਦੀ, ਪ੍ਰਮਾਤਮਾ ਕਿਸੇ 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 ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਹੈ ਉਹਨੂੰ ਪੈਰ ਬਹੁਤ ਪੈਰ ਧਰਨ ਡਰ ਡਰ ਕੇ, ਉਹਨੂੰ ਡਰ ਡਰ ਕੇ ਪੈਰ ਧਰਨੇ ਪੈਂਦੇ ਨੇ ਕਿਤੇ ਘੜਾ ਨਾ ਟੁੱਟ ਜਾਏ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡੇ ਸਿਰ ਤੇ ਵੀ ਹੈ, ਮੇਰੇ ਸਿਰ ਤੇ ਵੀ ਹੈ, ਸਾਰੇ ਅਫਸਰਾਂ ਸਿਰ ਤੇ ਵੀ ਹੈ। ਤੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਇਸ ਕਰਕੇ ਜ਼ਿੰਮੇਵਾਰੀ ਜਿਸ ਲੈਵਲ ਦੀ ਵੀ ਮਿਲਦੀ ਹੈ ਉਹਨੂੰ ਸੰਭਾਲੋ, ਉਹਨੂੰ ਮੋੜੋ ਨਾ। ਕਿਸਮਤ ਕੁੰਡਾ ਖੜਕਾਉਂਦੀ ਹੈ ਤਾਂ ਕੁੰਡਾ ਖੋਲੋ, ਤੇ ਫੇਰ ਹੀ ਤਾਂ ਤੁਸੀਂ ਜਾ ਕੇ ਅੱਗੇ ਫਿਰ ਆਪਣੀ ਕਿਸਮਤ ਆਪ ਲਿਖ ਸਕਦੇ ਹੋ, ਜੇ ਕੇਰਾਂ ਤੁਸੀਂ ਨਾਲ ਚੱਲੋਗੇ ਸਮੇਂ ਦੇ। ਕਈ ਇਹੋ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ, ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ, ਮੈਂ ਨਹੀਂ ਇਹ ਮਹਿਕਮਾ ਲੈਂਦਾ, ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਹਾਂ ਉਦੋਂ ਨੁਕਸ ਕੱਢਣ ਲੱਗ ਜਾਂਦੇ ਹਾਂ। ਮਤਲਬ ਹਰ ਵਕਤ ਹੀ ਨੁਕਸ ਕੱਢਣਾ, ਮਤਲਬ ਕੋਈ ਨਾ ਕੋਈ। ਇੱਕ ਬੰਦਾ ਸੀਗਾ, ਬੜਾ ਨਗੋਚੀ ਸੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹਦੇ ਦੋਸਤ ਮਿੱਤਰ ਪਰੇਸ਼ਾਨ, ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਵੀ ਨਹੀਂ ਪਸੰਦ ਆਉਂਦੀ ਯਾਰ, ਹਰੇਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ। ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹ ਇਹਨੂੰ ਤਾਰੀਫ ਕਰਨੀ ਪਊ ਕੁੱਤੇ ਦੀ, ਬੁਲਾਓ ਇਹਨੂੰ ਅੱਜ। ਉਹਨੂੰ ਬੁਲਾਇਆ, ਟੋਬੇ ਦੇ ਉਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਗਾ? ਉਹ ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਲੈ ਦੱਸੋ, ਐਂ ਲੱਭਦੇ ਨੇ ਨੁਕਸ।
ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ। ਮੈਂ ਪਹਿਲਾਂ ਕੈਸਟਾਂ ਕੁਸਟਾਂ 'ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਤੁਹਾਨੂੰ ਸਿੱਧੇ ਹੋਏ ਹੋਏ ਨਾ ਸਾਰੇ, ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜੀ ਵੀ ਬੇਈਮਾਨੀ ਹੋ ਗਈ, ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ। ਸੋ ਮੈਂ ਇਸੇ ਕਰਕੇ ਕੋਈ ਇੱਕੋ ਕਹਿੰਦਾ, ਉਹ ਕਹਿੰਦਾ ਝਾਕੀ 'ਚ ਕਹਿੰਦਾ ਛੱਬੀ ਜਨਵਰੀ ਵਾਲੇ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ ਸੀ ਆਪਦੀ। ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ, ਦਿਖਾ ਤਾਂ ਦੇ। ਕੱਲ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਗਾ ਭਲਾ ਕੀ ਹੋਇਆ। ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨੇ ਜਦ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ ਇੱਕ ਨਵੰਬਰ ਨੂੰ, ਕੋਈ ਨਹੀਂ ਆਇਆ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ ਪੰਜ ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ। ਇਸ ਵਕਤ ਆਪਣੇ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਇਸ ਵਕਤ ਸਤਾਰਾਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗੇ ਜੀ। ਹੁਣ ਦੇਖੋ ਤੁਸੀਂ ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲਾਉਣ ਲੱਗ ਗਏ। ਹੁਣ ਯਕੀਨ ਬਣ ਗਿਆ। ਗੱਲ ਤਾਂ ਯਕੀਨ ਦੀ ਹੈ, ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ। ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ। ਸੋ ਇੱਕ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ।